ਕੱਢਣ ਦਾ ਕੰਮ ਮੁਕੰਮਲ ਹੋ ਚੁੱਕਿਆ ਤੇ 1901 ਛੱਪੜਾਂ ਦੇ ਵਿੱਚ ਗਾਰ ਕੱਢਣ ਦਾ ਜਿਹੜਾ ਕੰਮ ਹੈ ਸਾਡਾ, ਉਹ ਦਿਨ ਰਾਤ ਜਾਣੀ ਕਿ ਇਸ ਸਮੇਂ ਚੱਲਣ ਲੱਗਿਆ ਹੋਇਆ। ਤੇ ਅਸੀਂ ਇਹ ਵੀ ਜਿਹੜਾ ਗਾਰ ਕੱਢਣ ਦਾ ਜਿਹੜਾ ਕੰਮ ਹੈ ਇਹਦਾ, ਇਹ ਵੀ ਅਸੀਂ ਬਹੁਤ ਜਲਦੀ ਜਾਣੀ ਕਿ ਵਿਦਇਨ ਪ੍ਰਿਸਕ੍ਰਾਈਬਡ ਟਾਈਮ ਸ਼ਡਿਊਲ ਦੇ ਵਿੱਚੋਂ ਅਸੀਂ ਇਹਨੂੰ ਕੰਪਲੀਟ ਕਰਾਵਾਂਗੇ। ਤੇ ਸਾਡਾ ਇੱਕ ਟੀਚਾ ਹੋਰ ਹੈ ਕਿ 2025-26 ਜਿਹੜਾ ਸਾਡਾ ਇਹ ਸਾਲ ਹੈ, ਇਹਦੇ ਵਿੱਚ ਅਸੀਂ 5000 ਜਿਹੜੇ ਛੱਪੜ ਨੇ, 5000 ਛੱਪੜ, ਇਹਦੇ ਵਿੱਚ ਅਸੀਂ ਸੀਚੇਵਾਲ ਮਾਡਲ, ਥਾਪਰ ਮਾਡਲ ਬਣਾਉਣੇ ਨੇ, ਜਿਹੜੇ ਕਿ ਅਸੀਂ ਇਸ ਸਾਲ ਦੇ ਵਿੱਚ ਕੰਪਲੀਟ ਕਰਕੇ ਦੇਣੇ ਨੇ ਪਿੰਡਾਂ ਦੇ ਵਿੱਚ।
ਅੱਛਾ, ਕੰਪਲੀਟ ਹੋ ਜਾਣਗੇ?
ਕੰਪਲੀਟ ਕਰਕੇ ਦਵਾਂਗੇ ਜੀ, ਕੰਪਲੀਟ। ਔਰ ਅਸੀਂ ਜਿਹੜੇ 15,000 ਪਿੰਡ ਨੇ, 15,000 ਛੱਪੜ ਅਸੀਂ ਇਸ ਵਾਰ ਜਾਣੀ ਕਿ ਅਸੀਂ ਉਹਦੇ ਚ ਲੱਤੇ ਨੇ। ਟੋਟਲ 15,000 ਛੱਪੜਾਂ ਦੀ ਜਾਣੀ ਕਿ ਜਿਹੜੀ ਅਸੀਂ ਇਹ ਮੁਕੰਮਲ ਹੈ, ਜਾਣੀ ਕਿ ਇਹਦੀ ਅਸੀਂ ਦੇਖਭਾਲ ਕਰਕੇ ਇਹਨੂੰ ਅਸੀਂ ਕੰਪਲੀਟ ਕਰਾ ਕੇ ਦੇਣਾ। ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤਾ। ਅਕਾਲੀਆਂ ਦੀਆਂ, ਭਾਜਪਾ ਨਹੁੰ ਮਾਸ ਦਾ ਰਿਸ਼ਤਾ ਦੱਸਦੇ ਸੀਗੇ, ਕਹਿੰਦੀ ਸਾਡਾ ਤਾਂ ਨਹੁੰ ਮਾਸ ਦਾ ਰਿਸ਼ਤਾ ਹੈ। ਨਾ ਨਹੁੰ ਲੱਭਿਆ, ਨਾ ਮਾਸ ਲੱਭਿਆ, ਪਤਾ ਨਹੀਂ ਕਿੱਧਰ ਉੱਜੜ ਗਏ ਨਹੁੰ ਮਾਸ ਵਾਲੇ ਵੀ, ਉਹ ਖਤਮ ਹੀ ਹੋ ਗਏ ਜੀ। ਸੋ ਨਾ ਤਾਂ ਉਹਨਾਂ ਨੇ ਸਾਰ ਲੱਤੀ ਪੰਜਾਬ ਦੀ, ਨਸ਼ੇ 'ਚ ਧੱਕਤਾ ਪੰਜਾਬ, ਬਰਬਾਦ ਕਰਤਾ ਹੈ, ਨਾ ਕਾਂਗਰਸੀਆਂ ਨੇ ਸਾਰ ਲੱਤੀ ਪੰਜਾਬ ਦੀ। 2007 ਤੋਂ ਲੈ ਕੇ 2017 ਤੱਕ ਐਸੀ ਨਹਾਇਸ਼ ਸਰਕਾਰ ਆਈ ਅਕਾਲੀ ਦਲ ਭਾਜਪਾ ਦੀ, ਕਿਸੇ ਨੇ ਅੱਜ ਤੋਂ 18 ਸਾਲ ਪਹਿਲਾਂ ਨਾ ਤਾਂ ਚਿੱਟਾ ਸੁਣਿਆ ਸੀ, ਨਾ ਕਿਸੇ ਨੇ ਕੋਈ ਇਹ ਆਈਸ ਸੁਣੀ ਸੀ, ਨਾ ਸਮੈਕ ਸੁਣੀ ਸੀ। ਕਿਸੇ ਨੇ ਸੁਣਿਆ ਸੀ ਸਿੰਥੈਟਿਕ ਨਸ਼ਾ ਕੀ ਹੁੰਦਾ? ਐਸੀ ਸਰਕਾਰ ਆਈ ਇਹ ਨਹਾਇਸ਼ ਸਰਕਾਰ ਅਕਾਲੀ ਦਲ ਭਾਜਪਾ ਦੇ ਨਾਲ ਨਹੁੰ ਮਾਸ ਦੇ ਰਿਸ਼ਤੇ ਵਾਲੀ। ਮੈਂ ਕਿਹਾ ਜੀ, ਲੋਕਾਂ ਦੇ ਜਿਹੜੇ ਖੂਨ ਦੇ ਰਿਸ਼ਤੇ ਸੀ, ਉਹਨਾਂ 'ਚ ਫਿੱਕ ਪਾਤੀ ਇਹਨਾਂ ਨੇ। ਘਰ ਘਰ ਤੱਕ ਚਿੱਟਾ ਪਹੁੰਚਾਤਾ, ਘਰ ਘਰ ਤੱਕ ਨਸ਼ਾ ਪਹੁੰਚਾਇਆ। ਸੌਦਾਗਰ ਬਣੇ ਇਹ, ਸਮਗਲਿੰਗਾਂ ਕਰਦੇ ਰਹੇ ਇਹ। ਲਾਲ ਬੱਤੀ ਵਾਲੀਆਂ ਗੱਡੀਆਂ 'ਚ ਜਿਹੜੇ ਇੰਟਰਨੈਸ਼ਨਲ ਤਸਕਰ ਸੀ, ਉਹ ਆ ਕੇ ਇਹਨਾਂ ਦੇ ਘਰਾਂ 'ਚ ਰੁਕਦੇ ਰਹੇ। ਇਹਨਾਂ ਦੇ ਜਿਹੜੇ ਤਸਕਰ ਫੜੇ ਜਾਂਦੇ ਸੀ, ਉਹ ਸ਼ਰੇਆਮ ਇਹਨਾਂ ਦਾ ਨਾਂ ਲੈਂਦੇ ਰਹੇ ਕਿ ਸਾਡੇ ਤਾਂ ਪਿੱਛੇ ਫਲਾਣੇ ਫਲਾਣੇ ਮੰਤਰੀ ਦਾ, ਫਲਾਣੇ ਫਲਾਣੇ ਲੀਡਰ ਦਾ ਹੱਥ ਹੈ। ਸੋ ਕੀ ਇਹਨਾਂ ਨੇ ਪੰਜਾਬ ਬਚਾਉਣਾ ਸੀ, ਜਿਨ੍ਹਾਂ ਦਾ ਖੂਨ ਹੀ ਚਿੱਟਾ ਹੋ ਗਿਆ? ਚਿੱਟਾ ਵਿਕਾਉਂਦੇ ਸੀ, ਚਿੱਟਾ ਹੀ ਖੂਨ ਹੋ ਗਿਆ ਇਹਨਾਂ ਦਾ। ਪੰਜਾਬ ਦਾ ਕਾਹਦਾ ਦਰਦ? ਲੋਕਾਂ ਨੇ ਇੱਕ ਹਨੇਰੀ ਕੋਠੜੀ ਦੇ ਵਿੱਚ ਲੋਕਾਂ ਨੂੰ ਇੱਕ ਉਮੀਦ ਦੀ ਕਿਰਨ ਦਿਖੀ ਵੀ ਸ਼ਾਇਦ ਕੋਈ ਭਲਾ ਹੋ ਜਾਵੇ। ਲੋਕਾਂ ਨੇ 2017 ਦੇ ਵਿੱਚ ਇੱਕ ਹੰਕਾਰੀ ਰਾਜੇ ਨੂੰ ਵੋਟ ਪਾਤੀ। ਕੀ ਸੋਚ ਕੇ? ਕਿਉਂਕਿ ਜੀ ਗੁਟਕਾ ਸਾਹਿਬ ਪਵਿੱਤਰ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਉਹਨਾਂ ਨੇ ਗੁਰਾਂ ਦੀ ਉਹ ਝੂਠੀ ਸਹੁੰ ਖਾ ਲਈ। ਮੱਥੇ ਨੂੰ ਪਵਿੱਤਰ ਗੁਟਕਾ ਸਾਹਿਬ ਲਾ ਕੇ ਤਖਤ ਸ੍ਰੀ ਦਮਦਮਾ ਸਾਹਿਬ ਕੰਨੀ ਨੂੰ ਹੱਥ ਕਰਕੇ ਕਹਿਣ ਲੱਗੇ ਜਨਾਬ, ਕਹਿੰਦੇ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਅਸੀਂ 4 ਮਹੀਨੇ 'ਚ ਨਸ਼ਾ ਖਤਮ ਕਰਾਂਗੇ। ਕਹਿੰਦਾ ਜੀ ਮੈਨੂੰ ਤੁਸੀਂ ਮੌਕਾ ਦੇ ਦਿਓ, ਮੈਂ ਤੁਹਾਨੂੰ 4 ਹਫ਼ਤੇ 'ਚ ਨਸ਼ਾ ਖਤਮ ਕਰਕੇ ਦਿਖਾਊਂ।
It was unfortunate ਕਿ 4 ਹਫ਼ਤੇ 'ਚ ਉਸ ਹੰਕਾਰੀ ਰਾਜੇ ਨੇ ਨਸ਼ਾ ਕੀ ਖਤਮ ਕਰਨਾ ਸੀ, ਉਹ ਆਪਣੇ ਮਹਿਲਾਂ ਚੋਂ ਬਾਹਰ ਨਹੀਂ ਨਿਕਲੇ, ਸੀਸਮਾ ਫਾਰਮ ਹਾਊਸ ਚੋਂ ਬਾਹਰ ਨਹੀਂ ਨਿਕਲੇ। ਔਰ ਬੜੀ ਗੱਲ ਕਿ ਸੀਸਮਾ ਫਾਰਮ ਹਾਊਸ 'ਚ ਨਵੇਂ ਨਵੇਂ ਫਰੂਟ, ਚੀਕੂ, ਸੀਤਾਫਲ, ਜਿਹੜੇ ਕਦੇ ਨਹੀਂ ਸੁਣੇ ਸੀਗੇ, ਨਵੇਂ ਫਰੂਟ, ਉਹਨਾਂ ਦੀ ਉਹਨਾਂ ਨੇ ਪੰਜਾਬ ਨੂੰ ਦੇਣ ਦਿੱਤੀ ਕਿ ਵਿਦੇਸ਼ੀ ਦੋਸਤਾਂ ਦੇ ਨਾਲ, ਵਿਦੇਸ਼ੀ ਮਿੱਤਰਾਂ ਦੇ ਨਾਲ ਬੈਠ ਕੇ ਸਾਰੀਆਂ ਅਫਸਰਾਂ ਦੀਆਂ ਟਰਾਂਸਫਰਾਂ ਪਾਕਿਸਤਾਨੀ ਦੋਸਤ ਕਰਦੇ ਹੁੰਦੇ ਸੀ ਬੈਠ ਕੇ। ਕਿੱਡੀ ਵੱਡੀ ਦੇਖੋ ਮਾੜੀ ਗੱਲ ਹੈ। ਸੋ ਉਹ ਬੰਦਿਆਂ ਨੇ ਕੀ ਪੰਜਾਬ ਦਾ ਭਲਾ ਸੋਚਣਾ ਸੀਗਾ? ਸੋ ਉਹ ਵੀ ਆਪਣਾ ਚੀਕੂ ਖਾ ਕੇ, ਸੀਤਾਫਲ ਖਾ ਕੇ ਤੁਰਦੇ ਬਣੇ। ਸੋ ਇੱਕ ਮਿੰਟ, ਸੋ ਹੁਣ ਗੱਲ ਉਰੇ ਖੜੀ ਹੈ ਕਿ ਜਦੋਂ ਸਰਕਾਰ ਇੱਕ ਹਨੇਰੀ ਕੋਠੜੀ 'ਚ, ਜਦੋਂ ਸਰਕਾਰ ਆਮ ਆਦਮੀ ਪਾਰਟੀ ਦੀ ਆਈ, ਲੋਕਾਂ ਨੇ ਬੜੀ ਆਸ ਤੇ ਉਮੀਦ ਨਾਲ ਸਰਕਾਰ ਚੁਣੀ। ਭਗਵੰਤ ਸਿੰਘ ਮਾਨ ਜੀ ਨੇ ਸਭ ਤੋਂ ਵੱਡਾ ਉਪਰਾਲਾ ਕੀ ਕੀਤਾ? ਕਿਸੇ ਨੇ ਨਸ਼ੇ ਨੂੰ ਠੱਲ ਪਾਉਣੀ ਸੀ? ਅਸੀਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕਰਕੇ ਜਿਹੜੇ ਬੱਚੇ ਅੱਜ ਨਸ਼ਾ ਛੱਡਣਗੇ, ਉਹ ਲਿਆਉਣੇ ਕਿੱਥੇ ਨੇ? ਇਹਨਾਂ ਖੇਡਾਂ ਦੇ ਮੈਦਾਨਾਂ 'ਚ ਲੈ ਕੇ ਆਉਣੇ ਨੇ। ਇਹਨਾਂ ਮੈਦਾਨਾਂ 'ਚ ਉਹ ਬੱਚੇ ਆਉਣਗੇ, ਆਪਣੀ ਜਵਾਨੀ ਦਾ ਜੌਹਰ, ਆਪਣੀ ਜਵਾਨੀ ਦਾ ਜਿਹੜਾ ਜਜ਼ਬਾ ਹੈ, ਉਹ ਉਰੇ ਦਿਖਾਣਗੇ। ਉਰੇ ਜਦੋਂ ਦਿਖਾਣਗੇ, ਆਪਣਾ ਸਰੀਰ ਨਰੋਆ ਕਰਨਗੇ। ਇਹਨਾਂ ਖੇਡ ਦੇ ਮੈਦਾਨਾਂ ਦੇ ਵਿੱਚੋਂ ਹੀ ਸਾਡੇ ਉਰੋਂ ਓਲੰਪੀਅਨ ਤਿਆਰ ਹੋਣੇ ਨੇ। ਇਹਨਾਂ ਖੇਡ ਦੇ ਮੈਦਾਨਾਂ ਚੋਂ ਹੀ ਕੋਈ ਬਹੁਤ ਵੱਡੇ ਮਿਲਖਾ ਸਿੰਘ ਜੀ ਪੈਦਾ ਹੋਣਗੇ, ਕੋਈ ਕੱਲ੍ਹ ਨੂੰ ਕੋਈ ਦਾਰਾ ਸਿੰਘ ਜੀ ਪੈਦਾ ਹੋਣਗੇ। ਇਹਨਾਂ ਖੇਡ ਦੇ ਮੈਦਾਨਾਂ ਚੋਂ ਹੀ ਸਾਡੀ ਆਉਣ ਵਾਲੀ ਨੌਜਵਾਨੀ ਸੇਧ ਲਊਗੀ। ਸੋ ਅਸੀਂ ਸਮਰਪਿਤ ਹੋ ਕੇ ਲੱਗੇ ਹੋਏ ਹਾਂ। ਪਰਮਾਤਮਾ ਦੀ ਜੇ ਕਿਰਪਾ ਰਹੀ, ਅਕਾਲ ਪੁਰਖ ਦੀ ਜੇ ਕਿਰਪਾ ਰਹੀ, ਤੁਹਾਨੂੰ ਇਸ ਸਾਲ ਦੇ ਐਂਡ ਤੱਕ ਮੂੰਹੋਂ ਬੋਲਦੀ ਤਸਵੀਰ ਹੋਊਗੀ ਪੰਜਾਬ ਦੀ ਕਿ ਪੰਜਾਬ ਦੇ ਅੰਦਰ ਖੇਡ ਮੈਦਾਨ ਇੱਕ ਨੰਬਰ ਦੇ ਤੇ ਪੰਜਾਬ ਦੇ ਜਿਹੜੇ ਛੱਪੜ ਹੋਣਗੇ, ਸਫਾਈ ਕਰਾ ਕੇ ਟੌਪ ਕੁਆਲਿਟੀ ਦੇ ਛੱਪੜ ਬਣਾ ਕੇ ਦਵਾਂਗੇ। ਜਿਹੜਾ ਉਹ ਪਾਣੀ ਹੋਊਗਾ ਨਾ, ਉਹ ਪਾਣੀ ਬੁਨਿਆਦੀ ਪਾਣੀ ਹੋਊ, ਜਿਹੜਾ ਡੇਲੀ ਰੋਜ਼ਮਰਾ ਦੀ ਜ਼ਿੰਦਗੀ 'ਚ ਜਿਹੜਾ ਪਾਣੀ ਆ, ਉਹਨੂੰ ਵਰਤੋਂ ਕਰ ਸਕਦੇ।
ਸਰ, ਖੇਡ ਨਰਸਰੀਆਂ ਬਾਰੇ ਗੱਲ ਕੀਤੀ ਸਰਕਾਰ ਨੇ, ਖੇਡ ਤੁਸੀਂ ਡਰਾਫਟ ਤਿਆਰ ਕਰ ਲਿਆ, ਕਿਹੜੇ ਇਲਾਕੇ ਦੇ ਵਿੱਚ ਕਿਹੜੀ ਖੇਡ ਚੱਲ ਰਹੀ ਹੈ, ਕੋਚ ਜਿਹੜੇ ਨੇ ਉਹਦਾ ਪ੍ਰਾਵਧਾਨ ਹੋ ਗਿਆ?
ਬਿਲਕੁਲ 100%। ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਵੀ ਅਸੀਂ ਇਹ ਫਸਟ ਟਾਈਮ ਹੋਇਆ ਕਿ ਅਸੀਂ ਇਸ ਤਰ੍ਹਾਂ ਕਿਸੇ ਸਰਕਾਰ ਨੇ ਕਦੇ ਰੂਪਰੇਖਾ ਤਿਆਰ ਕੀਤੀ ਹੋਵੇ, ਰੋਡ ਮੈਪ ਤਿਆਰ ਕੀਤਾ ਹੋਵੇ, ਜਿੱਥੇ ਜਿਹੜੀ ਖੇਡ ਖੇਡੀ ਜਾਊਗੀ, ਮੰਨ ਲਓ ਕਿਤੇ ਫੁੱਟਬਾਲ ਦਾ, ਉੱਥੇ ਫੁੱਟਬਾਲ ਨੂੰ ਪ੍ਰੋਤਸਾਹਨ ਕਰਾਂਗੇ, ਕਿਤੇ ਕੋਈ ਵਾਲੀਬਾਲ ਖੇਡਣਾ ਚਾਹੁੰਦਾ, ਉੱਥੇ ਵਾਲੀਬਾਲ ਨੂੰ ਪ੍ਰੋਤਸਾਹਨ ਕਰਾਂਗੇ, ਕੋਈ ਕ੍ਰਿਕਟ ਖੇਡਣਾ ਚਾਹੁੰਦਾ, ਉੱਥੇ ਕ੍ਰਿਕਟ ਨੂੰ ਪ੍ਰੋਤਸਾਹਨ ਕਰਾਂਗੇ। ਅਸੀਂ ਹਰ ਤਰ੍ਹਾਂ ਦੇ ਉਹਨਾਂ ਨੂੰ ਕੋਚਿਸ ਉਪਲਬਧ ਕਰਾਵਾਂਗੇ। ਫਿਰ ਵਾਤਾਵਰਣ ਨੂੰ ਸੁਰੱਖਿਅਤ ਰੱਖਣ ਲਈ ਇਹਨਾਂ ਖੇਡ ਮੈਦਾਨਾਂ ਦੇ ਬਾਹਰ-ਬਾਹਰ ਅਸੀਂ ਟਰੀਜ਼ ਪਲਾਂਟੇਸ਼ਨ ਕਰਾਵਾਂਗੇ, ਹਰਿਆ ਭਰਿਆ ਵਾਤਾਵਰਨ ਬਣਾਵਾਂਗੇ ਤਾਂ ਜੋ ਸ਼ੁੱਧ ਹਵਾ ਵੀ ਉਰੇ ਚੱਲੇ ਤੇ ਬੱਚਿਆਂ ਨੂੰ ਜਾਣੀ ਕਿ ਉਸ ਤਰ੍ਹਾਂ ਦੀ ਹਰ ਤਰ੍ਹਾਂ ਦੀ ਫੈਸਿਲਿਟੀ ਮਿਲੇ।
ਸੋ ਇਹ ਜਿਹੜਾ ਉਪਰਾਲਾ ਅਸੀਂ ਕਰ ਰਹੇ ਹਾਂ ਨਾ ਜੀ, ਅਸੀਂ ਪੰਜਾਬ ਦੀ ਨੌਜਵਾਨੀ ਨੂੰ ਮੁੱਖ ਰੱਖਦੇ ਹੋਏ ਉਪਰਾਲਾ ਕਰ
ਇਹਦੇ ਲਈ ਕੋਈ ਟਾਈਮਲਾਈਨ ਰੱਖੀ ਜਾਏਗੀ, ਸੋਨ ਸਾਹਿਬ?
ਹਾਂ ਜੀ, ਟਾਈਮਲਾਈਨ ਮੈਂ ਤਾਂ ਤੁਹਾਨੂੰ ਦੱਸਤਾ ਵੀ 5000 ਤਾਂ ਅਸੀਂ ਜਿਹੜੇ ਹੈਗੇ ਨੇ ਇਹ ਇਸ ਸਾਲ ਦੇ ਅੰਦਰ ਇਹ ਕੰਪਲੀਟ ਕਰਕੇ ਦੇ ਦੇਣੇ ਨੇ।
ਨਰਸਰੀਆਂ ਦੀ ਗੱਲ।
ਖੇਡ ਨਰਸਰੀਆਂ ਤਾਂ ਅਸੀਂ ਲੱਗੇ ਹੋਏ ਆ ਜੀ, ਇਹ ਅਸੀਂ ਇਸ ਸਾਲ ਦੇ ਵਿੱਚ ਪੂਰੇ ਕਰਾਂ।
ਪਿੰਡਾਂ ਦੇ ਵਿੱਚ ਜਾਣਾ ਸਰ?
ਅੱਜ 6 ਪਿੰਡਾਂ ਦਾ ਮੈਂ ਦੌਰਾ ਕਰੂੰਗਾ ਜੀ। ਦੇਖੋ, ਹੁਣ ਇਹ ਕਿਹੜੇ ਕਿਹੜੇ ਦਾ ਤਾਂ ਹੁਣ ਮੈਨੂੰ ਇਹਦੀ ਡਿਟੇਲ ਕੱਢ ਕੇ ਦੇਣੀ ਪੈਣੀ ਹੈ ਤੁਹਾਨੂੰ, ਪਰ ਅਸੀਂ 6 ਪਿੰਡਾਂ, ਇਹਦੇ ਚੋਂ ਤਿੰਨ ਪਿੰਡ ਰਾਜਪੁਰੇ ਦੇ ਨੇ ਤੇ ਤਿੰਨ ਪਿੰਡ ਜਿਹੜੇ ਨੇ ਪਟਿਆਲੇ ਦੇ। ਜਲਦੀ ਕਰਵਾ ਦਿਆਂਗੇ ਜੀ। ਉਹ ਅੱਜ ਇਹ ਇਸ਼ੂ ਉਹਦੀ ਲਹਿਦੀ ਕਿਤੇ ਪ੍ਰੈਸ ਕਾਨਫਰੰਸ ਕਰ ਦਾਂਗੇ, ਫਿਰ ਗੱਲ ਦੀ ਨਾ ਫਿਰ ਪ੍ਰੈਸ ਕਾਨਫਰੰਸ ਹੋਰ ਪਾਸੇ ਨੂੰ ਤੁਰ ਜਾਂਦੀ ਹੈ। ਸੋ ਅੱਜ ਜਿਹੜਾ ਮੇਨ ਇਸ਼ੂ ਹੈ ਸਾਡਾ, ਉਹ ਸਿਰਫ ਤੇ ਸਿਰਫ ਖੇਡ ਦਾ। ਅੱਜ ਮੈਂ ਪਾਰਕਾਂ ਦਾ ਨਿਰੀਖਣ ਕਰਨ ਆਇਆ। ਸੋ ਅੱਜ ਇਹ ਜਿਹੜੇ ਪਲੇਗਰਾਊਂਡ ਦਾ ਨਿਰੀਖਣ ਕੀਤਾ ਹੈ, ਛੱਪੜਾਂ ਦਾ ਨਿਰੀਖਣ ਕਰ ਰਹੇ ਹਾਂ, ਵਧੀਆ ਬਣਾ ਕੇ ਦਿਆਂਗੇ ਜੀ, ਇਹ ਵਾਅਦਾ।